ਮੰਨ ਲਓ ਅਗੇਤੀ ਗੋਭੀ ਤੁਸੀਂ ਸ਼ੁਰੂ ਕਰ ਰਹੇ ਹੋ ਥੋੜੇ ਦਿਨਾਂ ਤੱਕ, ਇਹਦੀ ਸਾਰੀ ਨੌਲੇਜ ਦਿਓ ਸਾਨੂੰ ਵੀ ਕਦੋਂ ਇਹਦੀ ਬਿਜਾਈ ਹੁੰਦੀ ਆ, ਕਿਹੜੇ ਕਿਹੜੇ ਸੀਡ ਜਿਹੜੇ ਇਹਦੇ ਚੱਲਦੇ ਆ, ਦੇਸੀ ਵਧੀਆ ਜਾਂ ਹਾਈਬ੍ਰਿਡ ਆ, ਤੇ ਆਪਾਂ ਕਿਵੇਂ ਇਹਨੂੰ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ।
ਹਾਂ, ਹਾਂਜੀ ਹਾਂਜੀ। ਇਦਾਂ ਹੈ ਜੀ, ਜਿਹੜੇ ਹੁਣ ਆਪਣਾ ਸਮਝ ਲਓ ਵੀ ਵੀਹ ਜੂਨ ਤੋਂ ਸਟਾਰਟਿੰਗ ਆ ਜੀ ਗੋਭੀ, ਜਿਹਨਾਂ ਨੇ ਆਪਣੇ ਜਿਹੜੇ ਭਰਾਵਾਂ ਨੇ ਗੋਭੀ ਲਾਉਣੀ ਆ, ਕਿਉਂਕਿ ਵੀਹ ਜੂਨ ਵਾਲਾ ਜਿਹੜਾ ਆਪਾਂ ਇਹ ਵੈਰਾਈਟੀ ਦੇਣਾ ਦੇਵਾਂਗੇ ਚਾਲੀ ਇਕਵੰਜਾ ਸੈਮੀਨਸ ਦੀ ਵੈਰਾਈਟੀ ਆ, ਬਹੁਤ ਵਧੀਆ ਹਾਈਬ੍ਰਿਡ ਸੀਡ ਆ ਜੀ ਇਹ।
ਹੂੰ ਜੀ।
ਜਿਹਦੇ 'ਚ ਆਪਾਂ ਦੇਸੀ ਆਨਲਾਈਨ ਲੈਨੇ ਸੀਡ, ਉਹ ਗੋਲਡਨ ਦੇ ਹੈਗੇ ਆ, welcome ਦੇ ਸੀਡ ਹੈਗੇ ਆ, ਪਰ ਉਹਨਾਂ ਦਾ ਵਜਨ ਘੱਟ ਆ।
ਜੀ।
ਇਹ ਥੋੜ੍ਹਾ ਜਿਹਾ ਹਫਤਾ ਦਸ ਦਿਨ ਵੱਧ ਲੈਂਦੀ ਆ, ਪਰ ਵੈਰਾਈਟੀ ਬਹੁਤ ਵਧੀਆ। ਮਾਰਕੀਟ 'ਚ ਸਭ ਤੋਂ ਪਹਿਲਾਂ ਤੁਸੀਂ ਇਹ ਇਹਨੂੰ ਹੱਥ ਗਾਹਕ ਪਾਉਂਦਾ, ਕੋਈ ਵੀ ਦੁਕਾਨਦਾਰ ਆ ਜਾਂ ਕੋਈ ਵੀ ਆੜ੍ਹਤੀ ਆ ਭਰਾ, ਉਹ ਇਸ ਵੈਰਾਈਟੀ ਨੂੰ ਪਹਿਲਾਂ ਡਿਮਾਂਡ, ਸੋਹਣਾ ਫੁੱਲ ਆਉਂਦਾ।
ਜੀ। ਫੁੱਲ ਸੋਹਣਾ ਹੁੰਦਾ ਇਹਦਾ।
ਤਾਂ ਵੀਹ ਜੂਨ ਤੋਂ ਜਿਹੜੀ ਇਹਦੀ ਆਪਣੀ ਆ ਪਨੀਰੀ ਦੀ ਸਟਾਰਟਿੰਗ ਆ ਜੀ, ਜਿਹੜੇ ਭਰਾਵਾਂ ਨੇ ਲਾਉਣੀ ਆ, ਵਾਹਣ ਵਿਹਲਾ ਰੱਖ ਕੇ ਲਾਉਣੀ ਆ, ਤਾਂ ਇਹ ਵੀਹ ਜੂਨ ਤੋਂ ਸਟਾਰਟ ਕਰ ਸਕਦੇ ਆ ਜੀ।
ਹੂੰ ਠੀਕ ਹੈ, ਬਿਜਾਈ ਪਨੀਰੀ ਦੀ ਬਿਜਾਈ।
ਤੇ ਪਨੀਰੀ ਦੀ ਬਜਾਂ ਦਾ ਜੀ। ਤੇ ਵੀਹ ਜੂਨ ਤੋਂ ਸਮਝ ਲਓ ਵੀਹ ਜੁਲਾਈ ਨੂੰ ਇਹ ਜਿਹੜੀ ਪਲਾਂਟਿੰਗ ਹੋਊਗੀ ਜੀ।
ਜੀ ਬਾਈ। ਇੱਕ ਮਹੀਨੇ ਦੀ ਪਨੀਰੀ।
ਇੱਕ ਮਹੀਨੇ ਦੀ ਪਨੀਰੀ, ਇੱਕ ਮਹੀਨੇ 'ਚ ਇੱਕ ਸਮਝ ਲਓ ਵੀ ਪਨੀਰੀ ਤਿਆਰ ਹੋ ਜੂਗੀ ਇਹਦੀ।
ਠੀਕ ਹੈ ਜੀ। ਇਹ ਵੈਰਾਈਟੀ ਬਾਈ ਕਿੰਨੇ ਦਿਨ ਲੈਂਦੀ ਹੈ ਗੋਭੀ ਜਿਹੜੀ ਦੇਸੀ ਹੈ, ਕਿੰਨੇ ਦਿਨ ਲੈਂਦੀ ਹੈ, ਹਾਈਬ੍ਰਿਡ ਕਿੰਨੇ ਜੀ?
ਇਹਨਾਂ ਦਾ ਟਾਈਮ ਟੇਬਲ ਹੈਗਾ ਜੀ, ਜਿਹੜਾ ਜਿਹੜੀ ਆਪਾਂ ਪਲਾਂਟਿੰਗ ਕਰਾਂਗੇ, ਪਨੀਰੀ ਤੋਂ ਬਾਅਦ ਪਲਾਂਟ ਕਰਨੀ ਆਪਾਂ ਖੇਤ ਦੇ ਵਿੱਚ, ਤਾਂ ਇਹ ਪਚਵੰਜਾ ਤੋਂ ਸੱਠ ਦਿਨ ਦੀ ਇਹ ਵੈਰਾਈਟੀ ਹੈ ਜੀ।
ਜੀ।
ਤੇ ਜਿਹੜੀ ਆਮ ਦੇਸੀ ਵੈਰਾਈਟੀ ਆ, ਉਹਦੇ ਉਹਦਾ ਟਾਈਮ ਟੇਬਲ ਥੋੜ੍ਹਾ ਜਿਹਾ ਦਸ ਦਿਨ ਘੱਟ ਆ, ਉਹ ਪੰਤਾਲੀ ਤੋਂ ਪੰਜਾਹ ਦਿਨਾਂ ਦੀ ਵੈਰਾਈਟੀ ਆ, ਜਿਵੇਂ ਗੋਲਡਨ 'ਚ ਆ ਗਏ ਆਪਾਂ ਜਾਂ welcome 'ਚ ਆ ਜਾਈਏ, ਕਿਉਂਕਿ ਅੱਡੋ ਅੱਡ ਕੰਪਨੀਆਂ ਦਾ ਅੱਡੋ ਅੱਡ ਟਾਈਮ ਟੇਬਲ ਆ, ਅੱਡੋ ਅੱਡ ਵਜਨ ਆ।
ਹੂੰ ਜੀ ਜੀ।
ਜੇ ਵਜਨ 'ਚ ਵੀ ਆਉਣਾ ਤੇ ਕੁਆਲਿਟੀ ਵੀ ਚੰਗੀ ਚਾਹੁੰਦੇ ਆ, ਤਾਂ ਫਿਰ ਇਹ ਆਪਣੀ ਜਿਹੜੀ ਹਾਈਬ੍ਰਿਡ ਵੈਰਾਈਟੀ ਆ, ਇਹ ਸਭ ਤੋਂ ਵਧੀਆ ਜੀ।
ਹੂੰ ਜੇ ਆਪਾਂ ਸੀਡ ਤੋਂ ਮੰਨ ਲਓ ਫੁੱਲ ਤੱਕ ਗੱਲ ਕਰੀਏ ਤਾਂ ਤਿੰਨ ਕੁ ਮਹੀਨਿਆਂ ਦਾ ਖੇਤੀ ਆ ਇਹ, ਪਨੀਰੀ ਬੀਜਣ ਤੋਂ ਲੈ ਕੇ ਕੱਟਣ ਤੱਕ।
ਹਾਂਜੀ ਹਾਂਜੀ, ਪੂਰੇ ਤਿੰਨ ਮਹੀਨਿਆਂ ਦੀ ਖੇਤੀ ਆ ਜੀ।
ਠੀਕ ਹੈ ਬਾਈ।
ਤੀਹਾਂ ਦਿਨਾਂ 'ਚ ਪਨੀਰੀ ਤਿਆਰ ਹੋਊਗੀ ਤੇ ਪਚਵੰਜਾ ਤੋਂ ਸੱਠ ਦਿਨਾਂ 'ਚ ਆਪਣੀ ਜਿਹੜੀ ਗਾਂ ਟਰਾਂਸਪਲਾਂਟ ਹੋ ਕੇ ਫੁੱਲ ਆਊਗਾ ਜੀ।
ਹੂੰ ਬਾਈ ਤੁਹਾਡੇ ਨਾਲ ਤਾਂ ਕਾਫੀ ਲੋਕ ਟੱਚ 'ਚ ਰਹਿੰਦੇ ਆ ਪੇਜ ਕਰਕੇ ਹਨਾ, ਗੋਭੀ ਬਾਰੇ ਤੁਹਾਨੂੰ ਵੀ ਸਵਾਲ ਜਵਾਬ ਆਉਂਦੇ ਹੋਣਗੇ ਵੀ ਬੀਜ ਦੇ ਬਹੁਤ ਆ ਬੰਦੇ, ਕਈ ਤਾਂ ਪਨੀਰੀ 'ਚ ਹੀ ਮਾਰ ਖਾ ਜਾਂਦੇ ਆ, ਪਨੀਰੀ ਨਹੀਂ ਤਿਆਰ ਹੁੰਦੀ, ਜਾਂ ਫਿਰ ਉਸ ਤੋਂ ਬਾਅਦ ਜਿਹੜੇ ਹੈਗੇ ਆਪਣੇ ਪਲਾਂਟ ਮਰਦੇ ਬਹੁਤ ਆ, ਕਈ ਵਾਰੀ ਸਾਰੀ ਸਾਰੀ ਗੋਭੀ ਵੀ ਖਤਮ ਹੁੰਦੀ ਆ, ਆਪਾਂ ਦੇਖੀ ਆ।
ਹਾਂ ਹਾਂਜੀ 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 ਹਾਂਜੀ।
ਉਹਦੇ 'ਚ ਦੱਸੋ ਵੀ ਕੀ ਕੀ ਗੱਲਾਂ ਦਾ ਖਿਆਲ ਰੱਖਣਾ ਹੁੰਦਾ ਬਿਜਾਈ ਵੇਲੇ ਜਾਂ ਆਪਾਂ ਜਦੋਂ ਟਰਾਂਸਪਲਾਂਟ ਕਰਦੇ ਆ, ਕਿੱਥੇ ਮਾਰ ਖਾਂਦੇ ਆਪਾਂ?
ਉਹ ਇਦਾਂ ਜੀ, ਜਿਵੇਂ ਹੁਣ ਆਪਾਂ ਵੀਹ ਜੂਨ ਵਾਲੀ, ਜਿਵੇਂ ਹੁਣ ਆਪਾਂ ਕਹਿੰਦੇ ਹਾਂ ਵੀਹ ਜੂਨ ਤੋਂ ਪਨੀਰੀ ਸ਼ੁਰੂ ਕਰਨੀ ਆ, ਤਾਂ ਉਹ ਪਨੀਰੀ ਕਰਨੀ ਬਹੁਤ ਔਖੀ ਆ ਜੀ, ਕਿਉਂਕਿ ਉਸ ਦਿਨ ਦਿਨਾਂ 'ਚ ਟੈਂਪਰੇਚਰ ਬਹੁਤ ਹਾਈ ਹੋਊਗਾ ਆਪਣਾ, ਸਮਝ ਲਓ ਸੈਂਤੀ ਅਠੱਤੀ ਚਾਲੀ ਡਿਗਰੀ ਵਾਂਗੂ ਟੈਂਪਰੇਚਰ ਹੋਊਗਾ।
ਜੀ। ਹੂੰ ਹਾਂਜੀ।
ਤਾਂ ਉਹ ਆਪਾਂ ਗ੍ਰੀਨ ਹਾਊਸ ਬਣਾਉਣਾ ਪਊਗਾ, ਜਿਵੇਂ ਆਪਣਾ ਬਣਿਆ ਹੋਇਆ ਜੀ।
ਜੀ।
ਇਹਦੇ 'ਤੇ ਜਾਲੀ ਵਗੈਰਾ ਪਾ ਕੇ ਨੈੱਟ ਨੈੱਟ ਆਉਂਦਾ, ਜਿਵੇਂ ਪੰਜਾਹ ਪਰਸੈਂਟ 'ਚ ਵੀ ਆਉਂਦਾ, ਸੱਤਰ 'ਚ ਵੀ ਆਉਂਦਾ, ਜਿਹੜਾ ਦੁਪਹਿਰ ਦੁਪਹਿਰ ਵਾਲਾ ਟੈਂਪਰੇਚਰ ਪਨੀਰੀ ਦਾ ਰੋਕਿਆ ਜਾਵੇ, ਕਿਉਂਕਿ ਜਦੋਂ ਨੂੰ ਆਪਾਂ ਟਰਾਂਸਪਲਾਂਟ ਕਰਨੀ ਆ, ਉਹਨਾਂ ਦਿਨਾਂ ਦੇ ਵਿੱਚ ਨਮੀ ਆ ਜਾਣੀ ਆ, ਹਵਾ 'ਚ ਵੀ ਨਮੀ ਆ ਜਾਣੀ ਆ, ਮੌਸਮ ਵੀ ਚੇਂਜ ਹੋ ਜਾਣਾ, ਟੈਂਪਰੇਚਰ ਵੀ ਘਟ ਜਾਣਾ।
ਹੂੰ ਹਾਂਜੀ। ਜੀ। ਜੀ।
ਕੇਰਾਂ ਜਿਹੜੀ ਪਨੀਰੀ ਆਪਣੀ ਤਿਆਰ ਕਰਨੀ ਆ ਉਹ ਬਹੁਤ ਔਖੀ ਹੈ ਜੀ।
ਉਹ ਔਖੀ ਆ, ਹੁਮਸ ਵੀ ਹੁੰਦੀ ਉਹਨਾਂ ਦਿਨਾਂ 'ਚ।
ਹਾਂ, ਉਦੋਂ ਹੁਮਸ ਵੀ ਹੁੰਦੀ ਆ, ਤਾਂ ਪਨੀਰੀ ਤੇ ਜਿਹੜਾ ਆਪਾਂ ਟੈਂਪਰੇਚਰ ਰੋਕਣਾ ਹੈ ਦੁਪਹਿਰ ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਤਿੰਨ ਵਜੇ ਤਾਈਂ, ਜਿਹੜਾ ਦੁਪਹਿਰ ਦੁਪਹਿਰ ਵਾਲਾ ਟੈਂਪਰੇਚਰ ਆ, ਉਹ ਪਨੀਰੀ ਦਾ ਜਿਹੜਾ ਬੰਦਾ ਰੋਕ ਸਕਦਾ, ਜਾਲੀ ਵਗੈਰਾ ਪਾ ਕੇ, ਉਹ ਬੰਦਾ ਗੋਭੀ ਕਰ ਜੂਗਾ ਜੀ।
ਹੂੰ ਹੂੰ ਠੀਕ ਹੈ ਜੀ।
ਜੇ ਕਵਾਂਗੇ ਵੀ ਐਂ ਪਨੀਰੀ ਖਿਲਾਰ ਕੇ ਤੇ ਐਂ ਹੋ ਜੂ, ਐਂ ਨਹੀਂ ਹੁੰਦੀ ਜੀ ਇਹ।
ਹੂੰ, ਐ ਨਹੀਂ ਹੁੰਦੀ।
ਹਾਂ
ਬਾਕੀ ਬਈ ਪਾਣੀ ਦਾ ਵੀ ਪ੍ਰੋਪਰ ਖਿਆਲ ਰੱਖਣਾ ਹਨਾ, ਜਾਂ ਫੰਗੀਸਾਈਡ ਵਗੈਰਾ।
ਹਾਂ, ਆਥਣ ਸਵੇਰ, ਹਾਂ ਆਥਣ ਸਵੇਰ ਇਹਨੂੰ ਪਨੀਰੀ ਨੂੰ ਦੇਖਣਾ ਪੈਂਦਾ ਵੀ ਹੁਣ ਇਹ ਪਾਣੀ ਭਾਲਦੀ ਆ ਜਾਂ ਇਹ ਹੁਣ ਛਾਂ ਭਾਲਦੀ ਆ, ਕਿਉਂਕਿ ਸੁਬਾਹ ਵਾਲਾ ਨੈੱਟ ਪਾਸੇ ਕਰ ਦਿਓ, ਦੁਪਹਿਰ ਵਾਲਾ ਨੈੱਟ ਲਾ ਦਿਓ, ਸ਼ਾਮ ਵਾਲਾ ਫੇਰ ਪਾਸੇ ਕਰ ਦਿਓ, ਕਿਉਂਕਿ ਰਾਤ ਨੂੰ ਤਰੇਲ ਵਗੈਰਾ ਉੱਤੇ ਜਿਹੜੀ ਪੈਣੀ ਆ ਉਹ ਵਧੀਆ ਪਨੀਰੀ ਦੇ ਜਿਹੜੇ ਚੰਗੀ ਤਰ੍ਹਾਂ ਪੂਰਾ ਕੁੱਲ ਮਿਲਾ ਕੇ ਵੀ ਤੀਹ ਦਿਨ ਤੁਸੀਂ ਪਨੀਰੀ ਦੇ ਉੱਤੇ ਬਹਿਣਾ ਪਊਗਾ, ਆਥਣ ਸਵੇਰ ਦੇਖਣਾ ਪਊਗਾ ਫੇਰ।
ਹੂੰ ਜੀ। ਮਿਹਨਤ ਮਿਹਨਤ ਵਾਲਾ ਕੰਮ ਆ ਕੁੱਲ ਮਿਲਾ ਕੇ। ਹੂੰ ਇੱਕ ਬਈ ਤੁਹਾਨੂੰ ਕਮੈਂਟ ਬਹੁਤ ਆਉਂਦੇ ਆ ਵੀ ਤੁਸੀਂ ਪਨੀਰ ਹੀ ਨਹੀਂ ਸੇਲ ਕਰਦੇ ਹਨਾ, ਮੰਗਦੇ ਤਾਂ ਬਹੁਤ ਆ ਤੁਹਾਡੇ ਕੋਲੋਂ।
ਹਾਂ, ਮੇਰੇ ਕੋਲੋਂ ਤਕਰੀਬਨ ਬਹੁਤ ਭਰਾਵਾਂ ਨੇ ਪਿਛਲੇ ਸਾਲ ਵੀ ਤੇ ਐਤਕੀ ਵੀ ਬਹੁਤ ਮੈਨੂੰ ਫੋਨ ਵਗੈਰਾ ਆ ਰਹੇ ਆ ਵੀ ਯਾਰ ਸਾਨੂੰ ਪਨੀਰੀ ਦੇਈਂ, ਕਿਉਂਕਿ ਮੇਰਾ ਜਿਹੜਾ ਸਿਸਟਮ ਆ ਆਪਦਾ ਹੀ, ਮਤਲਬ ਕਿ ਵੱਡਾ ਬਾਹਲਾ ਜੁਗਾੜ, ਤੇ ਪਨੀਰੀ ਸਾਡੇ ਤਾਂ ਆਪਦੀ ਮਸਾਂ ਪੂਰੀ ਆਉਂਦੀ।
ਹੂੰ ਹਾਂਜੀ। ਕਿੰਨੇ ਕਿਲੋ ਬੀਜ ਪਾਉਣੇ ਹੁੰਦੇ ਤੁਸੀਂ ਆਏ ਸਾਲ?
ਆਏ ਸਾਲ ਤਕਰੀਬਨ ਵੀ ਜਿਵੇਂ ਹੁਣ ਆਹ ਚਾਰ ਕਨਾਲਾਂ ਥਾਂ ਹੈ ਜੀ ਆਪਣਾ, ਚਾਰਾਂ ਕਨਾਲਾਂ ਦੇ ਵਿੱਚ ਤਕਰੀਬਨ ਤੋਂ ਸੱਤ ਤੋਂ ਅੱਠ ਕਿਲੋ ਬੀ ਆ ਜਿਹੜਾ ਆਪਣਾ ਪੈ ਜਾਂਦਾ।
ਹਾਂਜੀ।
ਇਹਦੇ 'ਚ ਦੇਸੀ ਵੈਰਾਈਟੀ ਵੀ ਆਪਾਂ ਬੀਜਣੀ ਆ, ਹਾਈਬ੍ਰਿਡ ਵੀ ਬੀਜਣੀ ਆ।
ਠੀਕ ਹੈ ਜੀ। ਹਾਈਬ੍ਰਿਡ।
ਜਿਹੜੀ ਹਾਈਬ੍ਰਿਡ ਵੈਰਾਈਟੀਆਂ ਜੀ ਉਹ ਤਾਂ ਆਪਣੀਆਂ ਗ੍ਰਾਮਾਂ ਦੇ ਹਿਸਾਬ ਨਾਲ ਕਿੱਲਾ ਲਵਾਉਂਦੀਆਂ, ਜਿਹੜੀ ਦੇਸੀ ਆ ਇਹ ਕਿਲੋਆਂ ਦੇ ਹਿਸਾਬ ਨਾਲ ਲਵਾਉਂਦੀ ਆ, ਕਿਉਂਕਿ ਜਿਹੜੀ ਹਾਈਬ੍ਰਿਡ ਆ ਉਹ ਦਸ ਗ੍ਰਾਮ ਤੋਂ ਵੱਧ ਪੈਕਟ 'ਚ ਤਾਂ ਸੀਡ ਨਹੀਂ ਆਉਂਦਾ, ਤੇ ਸੀਡ ਮਹਿੰਗਾ ਬਾਈ, ਚਾਲੀ ਹਜ਼ਾਰ ਨੂੰ ਕਿਲੋ ਵੀ ਆ, ਪੰਜਾਹ ਹਜ਼ਾਰ ਨੂੰ ਕਿਲੋ ਵੀ ਆ।
ਹੂੰ ਹੂੰ ਠੀਕ ਹੈ ਜੀ। ਹਾਂਜੀ। ਜੀ।
ਉਹ ਆਪਣਾ ਡੇਢ ਸੌ ਤੋਂ ਦੋ ਸੌ ਗ੍ਰਾਮ ਨਾਲ ਕਿੱਲਾ ਲੱਗਣਾ।
ਹੂੰ
ਤੇ ਬਾਕੀ ਪਨੀਰੀ ਬਚਾਉਣ ਤੇ ਆ, ਪਲਾਂਟ ਜਿਹੜੇ ਬਚਣਗੇ ਉਹ ਆਪਾਂ ਬਚਾਉਣੇ ਆ ਵੀ ਕਿਵੇਂ ਬਚਾਉਣੇ ਆ, ਉਹ ਆਪਾਂ ਤੁਹਾਨੂੰ ਦੱਸਿਆ ਵੀ ਨੈੱਟ ਵਗੈਰਾ ਲਾ ਕੇ ਹੀ ਬਚਣੇ ਆ, ਕਿਉਂਕਿ ਟੈਂਪਰੇਚਰ ਜ਼ਿਆਦਾ ਟੈਂਪਰੇਚਰ 'ਚ ਜਿਹੜੀ ਪਨੀਰੀ ਆ ਉਹ ਖਤਮ ਹੋ ਜਾਂਦੀ ਹੈ।
ਜੀ ਜੀ। ਇੱਕ ਗੋਭੀ ਵਾਲੇ ਬਾਰੇ, ਜਿਹੜੇ ਕਿਸਾਨ ਆ ਗੋਭੀ ਵਾਲੇ, ਉਹਨਾਂ ਬਾਰੇ ਇਹ ਵੀ ਬੜੀ ਗੱਲ ਆ ਵੀ ਯਾਰ ਇਹ ਗੁਰ ਨਹੀਂ ਦੱਸਦੇ ਹੁੰਦੇ, ਕਹਿੰਦੇ ਕੋਈ ਨਾ ਕੋਈ ਇਹਨਾਂ ਕੋਲੇ ਮੰਤਰ ਹੁੰਦਾ ਹਨਾ।
<laughs> ਹਾਂ
ਜਿਹੜੇ ਪੁਰਾਣੇ ਬੰਦੇ ਗੋਭੀ 'ਚ ਹੈਗੇ ਆ, ਨਵੇਂ ਬੰਦੇ ਨੂੰ ਕਹਿੰਦੇ ਵੀ ਇਹ ਦੱਸਦੇ ਨੀ ਗੇ ਗੁਰ।
ਹਾਂਜੀ ਹਾਂਜੀ। ਨਹੀਂ ਆਪਣਾ ਬਾਈ, ਹਾਂ ਨਹੀਂ ਨਹੀਂ ਹੈਗੀ ਆ, ਕਈਆਂ ਦੀ ਸੋਚ ਹੈਗੀ ਆ, ਪਰ ਮੇਰਾ ਦੋ ਸਾਲ ਤੋਂ ਪੇਜ ਚੱਲਦਾ ਹੀ ਆਪਦਾ ਆਪਣਾ।
ਕੋਈ ਇਹੋ ਜਿਹੀ ਹੁੰਦੀ ਹੈ ਬਈ ਗੱਲ? ਹੂੰ
ਆਪਾਂ ਤਕਰੀਬਨ ਸਾਰੀ ਉਹਦੇ 'ਚ ਨੌਲੇਜ ਹੀ ਇਹੀ ਦਿੱਤੀ ਆ, ਸਬਜ਼ੀ ਬਾਰੇ, ਗੋਭੀ ਬਾਰੇ ਹੀ ਦਿੱਤੀ ਆ, ਲਵਾਈ ਤੋਂ ਲੈ ਕੇ ਸੇਲ ਤਾਈਂ ਵੀ ਦੱਸਿਆ ਵੀ ਐਂ ਐਂ ਸੇਲ ਹੋ ਜਾਂਦੀ ਹੈ।
ਜੀ। ਠੀਕ ਹੈ।
ਆਪਾਂ ਉਹ ਨਹੀਂ, ਆਪਾਂ ਤਾਂ ਸਿਰਫ ਜਾਣਕਾਰੀ ਸਾਰੇ ਭਰਾਵਾਂ ਨਾਲ ਸਾਂਝੀ ਕਰਦੇ ਆਂ ਵੀ ਯਾਰ ਕਿਸੇ ਭਰਾ ਦਾ ਫਾਇਦਾ ਹੋ ਜੇ, ਜਿਹੜੇ ਛੋਟੇ ਲੈਵਲ ਦੇ ਕਿਸਾਨ ਭਰਾ ਉਹ ਆਪਦਾ ਮਾੜਾ ਜਿਹਾ ਉੱਠ ਖੜਨ ਤਾਂ।
ਹੂੰ ਹਾਂ, ਖਾਣਾ ਤਾਂ ਆਪਦਾ ਸਾਰਾ ਕਰਮ ਆ ਬਈ ਹਨਾ।
ਹਾਂ, ਖਾਣਾ ਦਾ ਆਪਦਾ ਕਰਮਾਂ ਦਾ, ਆਪਦੇ ਉਹਨੂੰ ਬੰਦੇ ਨੂੰ ਗਾਈਡ ਕਰ ਦਿਓ ਯਾਰ ਵੀ ਆਹ ਐਂ ਕਰ ਸਕਦਾ, ਗਾਂਹ ਅਗਲੇ ਦੇ ਕਰਮ।
ਜੀ। ਹੂੰ ਜੀ।
ਹਾਂ
ਇਹਦੇ 'ਚ ਬਾਈ ਫੰਗੀਸਾਈਡ ਵਗੈਰਾ ਕਿਹੜੇ ਕਿਹੜੇ ਵਧੀਆ ਰਹਿੰਦੇ ਗੋਭੀ 'ਚ, ਤੇ ਜਿਹੜੀਆਂ ਸਪਰੇਹਾਂ ਹੁੰਦੀਆਂ ਸੁੰਡੀ ਵਾਲੀਆਂ ਜਾਂ ਹੋਰ ਕੋਈ ਹਨਾ, ਉਹ ਵੀ ਥੋੜਾ ਦੱਸ ਦਿਓ ਵੀ ਕਿਹੜੀਆਂ ਕਿਹੜੀਆਂ ਵਧੀਆ ਰਹਿੰਦੀਆਂ।
ਹਾਂ, ਗੋਭੀ ਦੀ ਐਂ ਆ ਜੀ, ਗੋਭੀ ਤੇ ਜ਼ਿਆਦਾ ਸੁੰਡੀ ਦਾ ਅਟੈਕ ਹੀ ਆਉਂਦਾ।
ਜੀ।
ਇਹਦੇ ਤੇ ਆਪਾਂ ਜਿਵੇਂ ਕੋਰਾਜੈਨਿਕ ਪਾ ਸਕਦੇ ਹਾਂ ਜੀ, ਪ੍ਰੋਕਲੈਮ ਹੋ ਗਈ, ਰਮੋਨ ਹੋ ਗਈ, ਕੋਰਾਜਨ ਪ੍ਰੋਕਲੈਮ ਮੈਕਸ ਵੀ ਆਉਂਦੀ ਆ।
ਹੂੰ
ਇਹ ਤਿੰਨ ਚਾਰ ਸਪਰੇਆਂ ਹੀ ਆ ਜਿਹੜੀਆਂ ਆਪਾਂ ਜ਼ਿਆਦਾ ਅਸੀਂ ਕੋਰਾਜਨ ਹੀ ਵਰਤਦੇ ਹਾਂ, ਕਿਉਂਕਿ ਜਿਹੜੀ ਕੋਰਾਜਨ ਆ ਬਈ ਉਹ ਸਿਹਤ ਵਾਸਤੇ ਆਪਣੇ, ਕਿਉਂਕਿ ਸਬਜ਼ੀ ਹਰ ਇੱਕ ਬੰਦੇ ਨੇ ਖਾਣੀ ਹੈ ਤੇ ਪੈਂਦੀ ਥੋੜ੍ਹੀ ਜਿਹੀ ਮਹਿੰਗੀ ਆ, ਪਰ ਸਿਹਤ ਵਾਸਤੇ ਵੀ ਆਪਾਂ ਵੇਖਣਾ ਗਾਂਹ ਲੋਕਾਂ ਨੂੰ ਖਵਾਉਣੀ ਵੀ ਆ, ਤੇ ਜ਼ਿਆਦਾ ਕੋਰਾਜਨ ਹੀ ਵਰਤਦੇ ਆ।
ਜੀ। ਹੂੰ।
ਇਹਨੂੰ ਜ਼ਿਆਦਾ ਸੁੰਡੀ ਦਾ ਅਟੈਕ ਆ, ਸਪਰੇਆਂ ਦੋ ਤੋਂ ਤਿੰਨ ਸਪਰੇਆਂ ਤਾਂ ਇਹਨੂੰ ਲੈਂਦੀ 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 ਆ, ਤੇ ਇੱਕ ਅੱਧਾ ਵਿੱਚ ਫੰਗੀ ਸਾਈਡ ਆ ਜਿਹੜਾ ਆਪਾਂ ਜਿਵੇਂ ਬੋਐਸਟਨ ਵਗੈਰਾ ਜਾਂ ਜਾਂ ਐਮੀ ਸਟਾਰ ਦੀ ਚੰਗੀ ਸਪਰੇਅ ਲੱਗ ਜਾਂਦੀ ਹੈ ਜੀ।
ਸੁੰਡੀ ਵਾਲੀਆਂ ਲੈਂਦੀ ਲੈਂਦੀ ਆ। ਹੂੰ। ਠੀਕ ਹੈ ਜੀ।
ਹਾਂਜੀ
ਜਿਵੇਂ ਤੁਸੀਂ ਬਾਈ ਸਿਹਤ ਦੀ ਗੱਲ ਕੀਤੀ ਆ, ਆਮ ਜਿਹੜੀ ਲੋਕਾਂ ਦੀ ਧਾਰਨਾ ਹਨਾ, ਕਹਿੰਦੇ ਵੀ ਗੋਭੀ 'ਚ ਰੇਹ ਬਹੁਤ ਪੈਂਦੀ ਆ, ਵੀਹ ਵੀਹ ਗੱਟੇ ਪਾਉਂਦੇ ਗੋਭੀ ਵਾਲੇ, ਵੀ ਇਹ ਖਾਣੀ ਨਹੀਂ ਚਾਹੀਦੀ ਗੇਤੀ ਗੋਭੀ।
ਹਾਂਜੀ, ਹਾਂ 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 ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਜੀ।
ਹੂੰ।
ਕੋਈ ਵੀ ਜਿਹੜਾ ਭਰਾ ਗੋਭੀ ਲਾਉਂਦਾ ਜੀ, ਖੇਤੀ ਗੋਭੀ ਲਾਉਂਦਾ, ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਇਹ ਜਦੋਂ ਰੇਟ 'ਤੇ ਡਿਪੈਂਡ ਹੁੰਦੀ ਹੈ, ਜਦੋਂ ਰੇਟ ਵੱਧ ਆ ਜਾਂਦਾ ਨਾ, ਅਗਲਾ ਹਰ ਇੱਕ ਲਾਲਚ ਕਰਦਾ ਵੀ ਯਾਰ ਦਵਾ ਦਵਾ ਆਪਾਂ ਵੀ ਬਾਜ਼ਾਰ 'ਚ ਗੋਭੀ ਲਿਆਈਏ।
ਹੂੰ। ਜੀ।
ਕੋਈ ਵੀ ਫਸਲ ਆ, ਅਕਸਰ ਉਹਨੇ ਆਪਦਾ ਟਾਈਮ ਤਾਂ ਲੈਣਾ, ਜੇ ਉਹ ਸੱਠ ਦਿਨ ਦੀ ਵੈਰਾਈਟੀ ਹੈ ਤਾਂ ਸੱਠ ਦਿਨਾਂ 'ਚ ਹੀ ਫੁੱਲ ਆਊਗਾ, ਉਹਦਾ ਪੈਂਤੀਆਂ ਦਿਨਾਂ 'ਚ ਫੁੱਲ ਕਿਵੇਂ ਆ ਜਾਊਗਾ?
ਹੂੰ। ਹੂੰ।
ਉਹ ਫਿਰ ਲਾਲਚ ਪੈ ਜਾਂਦਾ ਵੀ ਯੂਰੀਆ ਪਾ ਦਿਓ, ਦੱਬ ਕੇ ਸਿੱਟੀ ਤੁਰੇ ਆਉਂਦੇ ਯੂਰੀਆ ਵੀ ਛੇਤੀ ਫੁੱਲ ਆ ਜੇ ਬਾਜ਼ਾਰ 'ਚ।
ਹੂੰ। ਜੀ।
ਉਹ ਯੂਰੀਆ ਫਿਰ ਜਿਹੜੀ ਵੱਧ ਪਾਉਣੇ ਆ, ਉਹ ਇਹੀ ਕਾਰਨ ਆ ਇਹਦਾ ਨੁਕਸਾਨ, ਇਹ ਰੇਟ 'ਤੇ ਡਿਪੈਂਡ ਹੁੰਦਾ। ਫਿਰ ਰੇਟ ਨੂੰ ਜਦੋਂ ਵੱਧ ਅਗਲਾ ਲਾਲਚ ਕਰਦਾ, ਫਿਰ ਯੂਰੀਆ ਵੱਧ ਪਾਉਣੀ ਸ਼ੁਰੂ ਕਰ ਦਿੰਦਾ, ਪਰ ਸੇਵਾ ਵਧਾ ਦਿੰਦਾ, ਪਰ ਸੇਵਾ ਵਧਾਉਣ ਨਾਲ ਫੁੱਲ ਨਹੀਂ ਪਹਿਲਾਂ ਆਉਣਾ, ਫੁੱਲ ਤਾਂ ਉਹਨੇ ਟਾਈਮ 'ਤੇ ਹੀ ਲੈਣਾ।
ਹਾਂ, ਸੇਵਾ ਵਧਾ ਦਿੰਦੇ। ਹੂੰ। ਟਾਈਮ ਤੇ ਆਉਣਾ ਜੀ।
ਜੇ ਹੁਣ ਸੱਠ ਦਿਨਾਂ ਦੀ ਵੈਰਾਈਟੀ ਆ ਤਾਂ ਤੇਰਾ ਸੱਠ ਦਿਨਾਂ 'ਚ ਹੀ ਫੁੱਲ ਆਊਗਾ, ਉਹਨੇ ਪੈਂਤੀਆਂ ਦਿਨਾਂ 'ਚ ਨਹੀਂ ਕੱਢਣਾ।
ਹੂੰ।
ਉਹ ਥੋੜ੍ਹਾ ਜਿਹਾ ਦਿਮਾਗ ਫਿਰ ਉਸ ਪਾਸੇ ਲਾਲਚ ਵਾਲੇ ਪਾਸੇ ਹੋ ਜਾਂਦਾ ਨਾ।
ਠੀਕ ਹੈ। ਹੋ ਜਾਂਦਾ।
ਹਾਂ, ਤੇ ਸਬਜ਼ੀ ਆ ਜਿਹੜੀ ਹੁਣ ਗੋਭੀ ਆਈ, ਗੋਭੀ ਤਿੰਨ ਤੋਂ ਚਾਰ ਗੱਟੇ ਕਿੱਲੇ ਦੇ ਲੈਂਦੀ ਲੈਂਦੀ ਆ।
ਇੱਕ ਲੈਂਦੀ।
ਜੇ ਆਪਾਂ ਘੱਟ ਪਾਵਾਂਗੇ ਤਾਂ ਬੂਟੇ ਨੇ ਗਰੋਥ ਨਹੀਂ ਕਰਨੀ, ਫੁੱਲ ਨਹੀਂ ਸਹੀ ਆਉਣਾ, ਫੁੱਲ ਛੋਟਾ ਰਹਿ ਜਾਊਗਾ, ਉਹਦੀ ਗਾਂਹ ਮਾਰਕੀਟ ਨਹੀਂ ਸਹੀ ਹੋਣੀ।
ਹੂੰ। ਤੇ ਬਈ ਡੀਏਪੀ ਪੋਟਾਸ਼ ਜਦੋਂ ਆਪਾਂ ਟ੍ਰਾਂਸਪਲਾਂਟ ਕਰਦੇ ਉਦੋਂ ਕਿੰਨੀ ਪਾਉਣੀ ਚਾਹੀਦੀ ਆ?
ਥੱਲੇ ਅਸੀਂ ਇੱਕ ਗੱਟਾ ਡੀਏਪੀ ਦਾ ਦਿੰਨੇ ਆ ਜੀ, ਤੇ ਇੱਕ ਅੱਧਾ ਗੱਟਾ ਪੋਟਾਸ਼ ਦਾ ਦਿੰਨੇ ਆ।
ਠੀਕ ਹੈ ਜੀ।
ਜਿੱਦਣ ਆਪਾਂ ਪਲਾਂਟਿੰਗ ਕਰਨੀ, ਖੇਲਾਂ ਪਾਉਣੀਆਂ, ਉਦੋਂ ਪਹਿਲਾਂ ਥੱਲੇ ਪਾ ਕੇ ਖੇਲਾਂ ਪਾਈ ਦੀਆਂ।
ਹੂੰ। ਇੱਕ ਬਈ ਆਖਰੀ ਸਵਾਲ ਹਨਾ, ਸਾਰੇ ਬੰਦੇ ਪਨੀਰੀ ਨਹੀਂ ਤਿਆਰ ਕਰ ਸਕਦੇ, ਜਾਂ ਨਵਾਂ ਬੰਦਾ ਕੋਈ ਦੋ ਚਾਰ ਕਨਾਲਾਂ ਲਾਉਂਦਾ, ਪਨੀਰੀ ਨਹੀਂ ਆਪਾਂ ਪੰਗਾ ਲੈਂਦੇ, ਤਾਂ ਨਰਸਰੀਆਂ ਤੋਂ ਪਨੀਰੀ ਲੈਣੀ ਪੈਂਦੀ ਆ।
ਨਹੀਂ ਕਰ ਸਕਦੇ। ਹਾਂਜੀ ਹਾਂਜੀ,
ਉਹ ਪਨੀਰੀ 'ਚ ਦਿੱਕਤਾਂ ਬੜੀਆਂ ਆਉਂਦੀਆਂ, ਕਹਿ ਦਿੰਦੇ ਆ ਵੀ ਨੈੱਟ ਵਾਲੀ ਪਨੀਰੀ ਖੁੱਲੇ ਖੇਤ 'ਚ ਹੁੰਦੀ ਨਹੀਂ। ਇੱਥੇ ਵੀ ਥੋੜਾ ਜਿਹਾ ਗਾਈਡ ਕਰੋ ਆਪਣੇ ਕਿਸਾਨਾਂ ਨੂੰ।
ਮੈਂ ਤਾਂ ਜੀ ਕੋਸ਼ਿਸ਼ ਇਹੀ ਹੁੰਦੀ ਆ ਸਾਰੇ ਭਰਾਵਾਂ ਨੂੰ, ਆਪਾਂ ਤਾਂ ਦੱਸਦੇ ਆ ਵੀ ਪਨੀਰੀ ਤੁਸੀਂ ਆਪ ਤਿਆਰ ਕਰੋ।
ਹੂੰ।
ਜਿੰਨੀ ਪਨੀਰੀ ਤੁਸੀਂ ਆਪ ਤਿਆਰ ਕਰ ਲਓਗੇ, ਓਨਾ ਹੀ ਬਾਈ ਜੀ ਤੁਹਾਨੂੰ ਮਾਰਕੀਟ 'ਚ ਸਹੀ ਰੇਟ ਵੀ ਮਿਲੂਗਾ।
ਜੀ।
ਕਿਉਂਕਿ ਜਿਹੜੀਆਂ ਨਰਸਰੀਆਂ, ਕਈ ਨਰਸਰੀਆਂ ਚੰਗੀਆਂ ਵੀ ਹੈਗੀਆਂ ਜੀ, ਕਈ ਨਰਸਰੀਆਂ ਦਾ ਕੰਮ ਹੈਗਾ ਇਕੱਲੀ ਪਨੀਰੀ ਵੇਚਣ ਦਾ।
ਹੂੰ। ਹੂੰ।
ਉਹ ਇਹ ਨਹੀਂ ਦੱਸਦੇ ਵੀ ਇਹ ਪਚਵੰਜਾ ਦਿਨਾਂ ਵਾਲੀ ਵੈਰਾਈਟੀ ਆ ਜਾਂ ਇਹ ਪੈਂਹਠ ਦਿਨਾਂ ਵਾਲੀ ਵੈਰਾਈਟੀ ਆ ਜਾਂ ਇਹ ਅੱਸੀਆਂ ਦਿਨਾਂ ਵਾਲੀ ਵੈਰਾਈਟੀ ਆ।
ਉਹ ਸਿਲੈਕਸ਼ਨ ਹੀ ਕਹਿ ਦਿੰਦੇ ਆ।
ਉਹਨਾਂ ਉਹ ਤਾਂ ਸਿੱਧਾ ਬਸ ਉਹਨਾਂ ਨੂੰ ਪਨੀਰੀ ਵੇਚਣ ਤਾਈਂ ਦਾ ਮਤਲਬ ਹੁੰਦਾ।
ਹੂੰ। ਜੀ।
ਉਹਦੇ ਵਿੱਚ ਜਿਹੜੇ ਭਰਾ ਨਵੇਂ ਆ, ਜਿਹੜੇ ਹੁਣ ਐਤਕੀ ਵੀ ਜਿਹੜੇ ਨਵੇਂ ਭਰਾਵਾਂ ਨੇ ਗੋਭੀ ਲਾਉਣੀ ਆ, ਉਹ ਜੇ ਤਾਂ ਸੀਡ ਕਹਿ ਕੇ ਮਾਂ ਤੁਸੀਂ ਆਪ ਬਜਾ ਸਕਦੇ ਹੋ, ਨਾ ਨਹੀਂ ਆਪ ਪਨੀਰੀ ਬੀਜ ਸਕਦੇ, ਤੁਸੀਂ ਆਪ ਖੁਦ ਸੀਡ ਦੇ ਕੇ ਅਗਲੇ ਤੋਂ ਉਹਦੀ ਉਹਨੂੰ ਮਿਹਨਤ ਦੇ ਦਿਓ ਵੀ ਆਹ ਮੇਰੇ ਆਪ ਪਨੀਰੀ ਤਿਆਰ ਕਰਦੀ।
ਹਾਂਜੀ। ਹੂੰ ਜੀ।
ਜੇ ਤੁਸੀਂ ਪਨੀਰੀ ਅਗਲੇ ਤੋਂ ਲੈਂਦੇ ਆ, ਉਹਦੀ ਕੋਈ ਗਾਰੰਟੀ ਲਿਖ ਲਿਖ ਕੇ ਲਓ ਵੀ ਵਾਕਈ ਇਹ ਉਹੀ ਗਾਰੰਟੀ ਜਿਹੜੀ ਅਸੀਂ ਜਿਹੜੀ ਅਸੀਂ ਮੰਗੀ ਆ ਜਾਂ ਉਹੀ ਆ।
ਹੂੰ ਵੈਰਾਈਟੀ ਉਹ ਸਹੀ ਹੈਗੀ। ਹੂੰ
ਉਹਦੇ 'ਚ ਕੀ ਹੁੰਦਾ, ਉਹ ਕੇਰਾਂ ਦੇ ਦਿੰਦੇ ਆ ਆਪਦੇ ਕੋਲੋਂ, ਕਹਿੰਦੇ ਵੀ ਹਾਂ ਵੀ ਸਹੀ ਆ, ਇਹੀ ਆ ਸਾਰਾ ਕੁਝ, ਸਾਡੀ ਗਾਰੰਟੀ ਆ, ਫਲਾਨਾ। ਮਗਰੋਂ ਆ ਕੇ ਬਹੁਤ ਦਿੱਕਤ ਆਉਂਦੀ ਹੈ ਜੀ ਮੁੜ ਕੇ।
ਹੂੰ
ਜਿਹੜੀ ਪਚਵੰਜਾ ਦਿਨਾਂ ਵਾਲੀ ਵੈਰਾਈਟੀ ਹੁੰਦੀ ਆ, ਉਹ ਨੱਬੇ ਦਿਨ ਖੜੀ ਰਹਿੰਦੀ ਆ, ਨੱਬੇ ਦਿਨਾਂ ਤੋਂ ਚੱਲਦੀ ਆ।
ਫਿਰ ਕਹਿੰਦੇ ਟੈਂਪਰੇਚਰ ਵੱਧ ਗਿਆ, ਘਟ ਗਿਆ।
ਟੈਂਪਰੇਚਰ ਵੱਧ ਗਿਆ ਤੁਹਾਡੇ 'ਤੇ, ਤੁਹਾਨੂੰ ਤੁਸੀਂ ਸੇਵਾ ਨਹੀਂ ਸੀ, ਤੁਸੀਂ ਸਪਰੇਅ ਨਹੀਂ ਮੌਕੇ 'ਤੇ ਕੀਤੀ, ਤੁਸੀਂ ਪਾਣੀ ਨਹੀਂ ਸਹੀ ਲਾਇਆ, ਫਲਾਨਾ ਨਹੀਂ ਕੀਤਾ।
ਹੂੰ
ਉਹ ਵੱਧ ਟਾਈਮ ਵਾਲੀ ਜਿਹੜੀ ਦੇ ਦਿੰਦੇ, ਉਹਦਾ ਰੇਟ ਵੀ ਉਦੋਂ ਨੂੰ ਨਿਕਲ ਜਾਂਦਾ, ਉਹ ਲੇਟ ਹੋ ਜਾਂਦੀ ਹੈ।
ਹੂੰ ਜੀ।
ਫਿਰ ਉਦੋਂ ਨੂੰ ਤਾਂ ਮਾਰਕੀਟ 'ਚ ਤਾਂ ਆਟੋਮੈਟਿਕ ਜਿਹੜੀ ਗੋਭੀ ਆ।
ਬਾਕੀ ਮੁੱਲ ਦੀ ਪਨੀਰੀ ਦਾ ਰੇਟ ਦਾ ਵੀ ਬਹੁਤ ਫਰਕ ਪੈਂਦਾ ਹੈ ਨਾ।
ਹਾਂਜੀ, ਉਹ ਤਾਂ ਫਿਰ ਉਹਨਾਂ ਨੇ ਜਿਹੜੀ ਮਿਹਨਤ ਆ, ਉਹ ਤਾਂ ਆਪਦਾ ਉਹਨਾਂ ਨੇ ਆਪਦੇ ਰੇਟ ਤਾਂ ਲੈਣੇ ਹੀ ਆ ਜੀ। ਹੁਣ ਜਿਹੜੀ ਦੇਸੀ ਵੈਰਾਈਟੀ ਦੀ ਕੋਈ ਵੀ ਤੁਸੀਂ ਗੋਭੀ ਲਓਗੇ, ਉਹ ਤੁਹਾਨੂੰ ਚਾਲੀ ਪੈਸੇ ਤੋਂ ਲੈ ਕੇ ਤੀਹ ਪੈਸੇ ਤੋਂ ਲੈ ਕੇ ਪੰਜਾਹ ਪੈਸੇ ਤਾਈਂ ਤੁਹਾਨੂੰ ਬੂਟਾ ਮਿਲ ਜੂਗਾ।
ਜੀ। ਹਾਂਜੀ।
ਹਾਈਬ੍ਰਿਡ ਆ ਜਿਹੜਾ, ਉਹ ਅੱਸੀ ਨੱਬੇ ਪੈਸੇ ਬੂਟਾ ਮਿਲੂਗਾ, ਕਿਉਂਕਿ ਹਾਈਬ੍ਰਿਡ ਸੀਡ ਮਹਿੰਗੇ ਆ।
ਮਹਿੰਗੇ।
ਤੇ ਮੈਂ ਤਾਂ ਇਹੀ ਕੋਸ਼ਿਸ਼ ਕਰੂੰਗਾ ਵੀ ਜਿੰਨੇ ਭਰਾਵਾਂ ਨੇ ਆਪਣੇ ਨੇ ਐਤਕੀ ਗੋਭੀ ਲਾਉਣੀ ਆ, ਅਗੇਤੀ ਚ ਲਾਉਣੀ ਆ ਜਾਂ ਪਛੇਤੀ ਚ ਲਾਉਣੀ ਆ, ਉਹ ਬਈ ਚੰਗੀ ਕੰਪਨੀ ਦਾ ਸੀਡ ਦੁਕਾਨਦਾਰ ਨਾਲ ਗੱਲ ਕਰ ਲੇ। ਨਹੀਂ ਦੁਕਾਨਦਾਰ ਸਹੀ ਗਾਈਡ ਕਰਦਾ ਤਾਂ ਮੈਂ ਆਪਾਂ ਬੈਠੇ ਆ, ਆਪਾਂ ਨੂੰ ਪੁੱਛ ਲਓ ਯਾਰ ਵੀ ਅਸੀਂ ਕੋਈ ਦੋ ਕਨਾਲਾਂ ਜਾਂ ਚਾਰ ਕਨਾਲਾਂ ਲਾਉਣੀ, ਕਿਹੜੀ ਵੈਰਾਈਟੀ ਲਾਈਏ, ਆਪਾਂ ਦੱਸ ਦਿੰਨੇ ਆ।
ਹਾਂਜੀ। ਨੰਬਰ ਨੰਬਰ ਦੱਸ ਦਿਓ ਤੁਸੀਂ।
ਹਾਂ, ਚੁਰਾਨਵੇਂ ਛੇ ਸੌ ਬੱਤੀ ਤੇਤੀ ਅੱਠ ਸੌ ਪੰਤਾਲੀ ਆਪਣਾ ਨੰਬਰ ਆ ਬਾਈ।
ਜੀ।
ਕੋਈ ਵੀ ਭਰਾ ਜਦੋਂ ਮਰਜ਼ੀ ਕਾਲ ਕਰੇ, ਤੇ ਜੇ ਮੈਂ ਕਿਸੇ ਕੰਮ 'ਚ ਹੋਵਾਂ ਜਾਂ ਕਿਸੇ ਟਰੈਕਟਰ 'ਤੇ ਬੈਠਾ ਹੋਵਾਂ ਤਾਂ ਕਈ ਵਾਰੀ ਕਾਲ ਨਹੀਂ ਚੱਕੀ ਜਾਂਦੀ।
ਹੂੰ ਬਾਕੀ ਮੈਂ ਮੈਸੇਜ ਕਰ ਦਿਓ ਹਨਾ WhatsApp
ਹਾਂ, ਮੈਸੇਜ ਪਾ ਦਿਓ WhatsApp 'ਤੇ ਵੀ ਅਸੀਂ ਬਾਈ ਆਹ ਵੈਰਾਈਟੀ ਲਾਉਣਾ ਚਾਹੁੰਦੇ ਹਾਂ, ਤੇ ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋ।
ਜੀ।
ਤੇ ਬਾਕੀ ਆਪਣਾ ਗਿਆਨੀ ਬੀਜ ਭੰਡਾਰ ਮੋਗੇ ਵਾਲੇ ਹੈਗੇ ਆ ਜੀ, ਤੁਸੀਂ ਉਹਨਾਂ ਤੋਂ ਸੀਡ ਲੈ ਸਕਦੇ ਹੋ ਵਧੀਆ ਕੁਆਲਿਟੀ ਦਾ।
ਹਾਂਜੀ।
ਮਾੜਾ ਸੀਡ ਕਿਸੇ ਕੰਪਨੀ ਦਾ ਉਹ ਰੱਖਦੇ ਹੀ ਨਹੀਂ, ਨਾ ਉਹ ਕਿਸੇ ਮਾੜੇ ਸੀਡ ਦੀ ਵਰਤੋਂ ਕਰਦੇ, ਨਾ ਹੀ ਉਹ ਕਿਸੇ ਨੂੰ ਗਾਈਡ ਕਰਦੇ ਆ ਵੀ ਤੁਸੀਂ।
ਹੂੰ ਆਪਣਾ ਉੱਥੋਂ ਹੀ ਆਉਂਦਾ ਵੀ
ਮੇਰਾ ਸਾਰਾ ਸੀਡ ਉਹਨਾਂ ਕੋਲੋਂ ਆਉਂਦਾ ਜੀ।
ਜੀ ਬਾਈ।
ਆਪਾਂ ਜੋ ਉਹਨਾਂ ਨੂੰ ਕਹਿੰਦੇ ਆ ਬੱਸ ਤੇ ਰਖਾ ਦਿੰਦੇ ਆ, ਨਹੀਂ ਆਪ ਖੁਦ ਆਪ ਆ ਕੇ ਦੇ ਜਾਂਦੇ ਆ। ਜੋ ਮੰਗਾਂਗੇ ਉਹੀ ਦੇਣਗੇ। ਉਹ ਆਪ ਵੀ ਉਹ ਚੰਗੀਆਂ ਵੈਰਾਈਟੀਆਂ ਜਿਹੜੀਆਂ ਕੋਈ ਨਵੀਆਂ ਕੰਪਨੀਆਂ ਆਉਂਦੀਆਂ, ਆਪਾਂ ਨੂੰ ਟਰਾਇਲ ਦੇ ਤੌਰ ਤੇ ਪਹਿਲਾਂ ਦੱਸ ਦਿੰਦੇ ਆ ਵੀ ਆਹ ਟਰਾਇਲ ਲਾਓ ਐਤਕੀ, ਜੇ ਉਹ ਆਪਾਂ ਨੂੰ ਚੰਗਾ ਲੱਗਦਾ ਤਾਂ ਆਪਾਂ ਅਗਲੇ ਸਾਲ ਤੋਂ ਵਧਾ ਦਿੰਦੇ ਹਾਂ।
ਠੀਕ ਹੈ। ਠੀਕ ਹੈ ਬਾਈ।
ਹਾਂਜੀ,
ਠੀਕ ਹੈ ਬਾਈ ਪਰਮਜੀਤ, ਧੰਨਵਾਦ ਤੁਹਾਡਾ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।
ਬਾਕੀ ਦੋਸਤੋ ਬਾਈ ਦਾ ਪੇਜ ਹੈ ਨਾ ਮਾਨ ਫਾਰਮ ਕੋਟਕਪੂਰਾ ਦੇ ਨਾਮ ਤੇ ਆ। ਜਿਹੜੀਆਂ ਵੀ ਜਾਣਕਾਰੀਆਂ ਹੁੰਦੀਆਂ ਬਾਈ ਹੋਰੀ ਡੇਲੀ ਅਪਡੇਟ ਦਿੰਦੇ ਆ, ਡੇਲੀ ਵੀਡੀਓ ਇਹਨਾਂ ਦੀ ਆਉਂਦੀਆਂ। ਤੁਸੀਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਬਾਈ ਹੋਰੀ ਵਧੀਆ ਤਰੀਕੇ ਨਾਲ ਕਿਸਾਨਾਂ ਨੂੰ ਦੱਸਦੇ ਰਹਿੰਦੇ ਆ। ਸਿੱਖਣਾ ਤੇ ਸਮਝਣਾ ਤੇ ਮੰਨਣਾ ਤੁਹਾਡਾ ਫਰਜ਼ ਆ ਬਾਈ। ਜੇ ਖੇਤੀ ਕਰਨੀ ਹੈ ਗੋਭੀ ਦੀ ਤਾਂ ਬਾਈ ਦੇ ਟੱਚ 'ਚ ਜ਼ਰੂਰ ਰਹੋ, ਵਧੀਆ ਤੁਹਾਨੂੰ ਸਹੀ ਸਲਾਹ ਦੇਣਗੇ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਬਾਈ ਫੋਟੋ ਕਰਦੀ ਇੱਕ।